ਸਤਿ ਸ਼੍ਰੀ ਅਕਾਲ ਸਾਰੇ ਵੀਰਾਂ ਨੂੰ। ਕਾਫੀ ਦਿਨਾਂ ਤੋਂ ਕਮੈਂਟ ਮੈਸੇਜ ਆ ਰਹੇ ਆ ਜੀ, ਥੋੜਾ ਜਿਹਾ ਬਿਜ਼ੀ ਹੋਣ ਕਰਕੇ ਆਪਾਂ ਵੀਡੀਓ ਬਣਾ ਨਹੀਂ ਸਕੇ। ਸਭ ਤੋਂ ਜ਼ਿਆਦਾ ਜੋ ਕਮੈਂਟ ਆਏ ਆ ਜੀ ਆਪਾਂ ਨੂੰ ਕਿ ਇੱਕ ਸਿੰਪਲ ਆਈਡੀ, ਫੇਸਬੁੱਕ ਆਈਡੀ ਨੂੰ ਆਪਾਂ ਪ੍ਰੋਫੈਸ਼ਨਲ ਮੋਡ ਵਿੱਚ ਜਾਂ ਫੇਸਬੁੱਕ ਵਿੱਚ ਪੇਜ ਵਿੱਚ ਕਿਵੇਂ ਕਨਵਰਟ ਕਰ ਸਕਦੇ ਹਾਂ। ਸੋ ਜੀ, ਆਪਾਂ ਵੀਡੀਓ ਲੰਮੀ ਨਾ ਕਰਦੇ ਹੋਏ ਤੁਹਾਨੂੰ ਲਾਈਵ ਫੇਸਬੁੱਕ ਆਈਡੀ ਨੂੰ ਪ੍ਰੋਫੈਸ਼ਨਲ ਮੋਡ ਵਿੱਚ ਚੇਂਜ ਕਰਕੇ ਵਿਖਾਵਾਂਗੇ ਤੇ ਫਿਰ ਦੁਬਾਰਾ ਉਹ ਫੇਸਬੁੱਕ ਪ੍ਰੋਫੈਸ਼ਨਲ ਪੇਜ ਨੂੰ ਦੁਬਾਰਾ ਇੱਕ ਸਿੰਪਲ ਆਈਡੀ ਵਿੱਚ ਕਨਵਰਟ ਕਰਕੇ ਵਿਖਾਵਾਂਗੇ ਜੀ। ਸੋ ਜੀ, ਵੀਡੀਓ ਲੰਮੀ ਨਾ ਕਰਦੇ ਹੋਏ ਤੁਹਾਨੂੰ ਸਾਰਿਆਂ ਨੂੰ ਮੋਬਾਈਲ ਸਕਰੀਨ ਤੇ ਲੈ ਕੇ ਚੱਲਦੇ ਹਾਂ ਜੀ। ਸੋ ਜੀ, ਵੀਡੀਓ ਆਪਾਂ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਇਹ ਵੀ ਦੱਸਾਂਗੇ ਕਿ ਜਿਨ੍ਹਾਂ ਦੇ ਮੋਨੋਟਾਈਜ਼ ਦੇ ਵਿੱਚ ਦਿੱਕਤ ਆ ਰਹੀ ਹੈ ਜੀ, ਆਪਾਂ ਜੋ ਅਗਲੀ ਵੀਡੀਓ ਬਣਾਵਾਂਗੇ ਜੀ, ਉਹਦੇ ਵਿੱਚ ਆਪਾਂ ਇਹੀ ਇਹ ਮੋਨੋਟਾਈਜ਼ ਦਾ ਟੌਪਿਕ ਲਵਾਂਗੇ ਕਿ ਮੋਨੋਟਾਈਜ਼ ਦੇ ਵਿੱਚ ਆਪਾਂ ਕਿੱਦਾਂ ਦਿੱਕਤ ਨੂੰ ਹੱਲ ਕਰ ਸਕਦੇ ਹਾਂ। ਸੋ ਜੀ, ਵੀਡੀਓ ਸ਼ੁਰੂ ਕਰਦੇ ਹਾਂ ਜੀ। ਹਾਂਜੀ, ਮੋਬਾਈਲ ਸਕਰੀਨ ਤੇ ਲੈ ਕੇ ਚੱਲਦੇ ਹਾਂ ਤੁਹਾਨੂੰ। ਸਭ ਤੋਂ ਪਹਿਲਾਂ ਜੀ ਆਪਾਂ ਫੇਸਬੁੱਕ ਆਈਡੀ ਓਪਨ ਕਰ ਲੈਣੀ ਆ। ਓਪਨ ਕਰਨ ਤੋਂ ਬਾਅਦ ਆਪਾਂ ਆਪਣੀ ਪ੍ਰੋਫਾਈਲ ਤੇ ਕਲਿੱਕ ਕਰਨਾ। ਕਲਿੱਕ ਕਰਨ ਤੋਂ ਬਾਅਦ ਜੀ ਤਿੰਨ ਡਾਟ ਆ, ਇਹ ਐਡਿਟ ਪ੍ਰੋਫਾਈਲ ਦੇ ਨਾਲ ਸ਼ੋ ਕਰ ਰਹੇ ਆ, ਇਸ ਤੇ ਕਲਿੱਕ ਕਰ ਲੈਣੇ ਆ। ਇਸ ਕਲਿੱਕ ਕਰਨ ਤੋਂ ਬਾਅਦ ਪ੍ਰੋਫਾਈਲ ਸੈਟਿੰਗ ਓਪਨ ਹੋ ਜੂਗੀ ਜੀ। ਪ੍ਰੋਫਾਈਲ ਸੈਟਿੰਗ ਦੇ ਹੇਠਲੇ ਪਾਸੇ ਟਰਨ ਔਨ ਪ੍ਰੋਫੈਸ਼ਨਲ ਮੋਡ ਲਿਖਿਆ ਹੋਇਆ ਜੀ, ਉਸ ਤੇ ਆਪਾਂ ਕਲਿੱਕ ਕਰ ਲੈਣਾ। ਜਦੋਂ ਆਪਾਂ ਉਸ ਤੇ ਕਲਿੱਕ ਕਰ ਲਾਂਗੇ ਤਾਂ ਉਸ ਤੋਂ ਅੱਗੇ ਆਊਗਾ ਟਰਨ ਔਨ, ਤਾਂ ਉਸ ਟਰਨ ਔਨ ਨੂੰ ਆਪਾਂ ਓਕੇ ਕਰ ਦਾਂਗੇ, ਕਲਿੱਕ ਕਰ ਦੇਣਾ। ਉਸ ਤੋਂ ਅਗਲੇ ਗਾਂਹ ਫਿਰ ਆਪਣੇ ਕੋਲ welcome, ਉਸ ਤੋਂ ਗਾਂਹ professional mode, welcome to professional mode show ਕਰ ਰਿਹਾ ਜੀ। ਹੁਣ ਆਪਾਂ ਨੈਕਸਟ ਕਲਿੱਕ ਕਰ ਦੇਣਾ। ਨੈਕਸਟ ਕਲਿੱਕ ਕਰਨ ਤੋਂ ਬਾਅਦ ਫਿਰ ਆਡੀਅੰਸ ਸੈਟਿੰਗ ਆ ਗਈ ਹੈ ਜੀ, ਟੂ ਫਾਈਂਡ your audience, ਇਹ ਆਪਾਂ ਸੈਟਿੰਗ ਕਰਾਂਗੇ ਜੀ, ਤੁਹਾਨੂੰ ਦੱਸਾਂਗੇ। ਨੈਕਸਟ ਕਰ ਲੈਣਾ। ਹਾਂ, ਹੁਣ ਇਹ ਜਿਹੜੀ ਸੈਟਿੰਗ ਆ ਜੀ ਆਡੀਅੰਸ, ਇਹ ਚੂਜ਼ your default audience, ਇਹਦੇ ਵਿੱਚ ਜ਼ਰੂਰ ਧਿਆਨ ਦੇਣਾ। ਇਹਦੇ ਵਿੱਚ ਫਰੈਂਡਸ ਵੀ ਹੋ ਸਕਦਾ, ਕਸਟਮ ਵੀ ਹੋ ਸਕਦਾ। ਆਪਾਂ ਜਦੋਂ ਵੀ ਪ੍ਰੋਫੈਸ਼ਨਲ ਮੋਡ ਵਿੱਚ ਚੇਂਜ ਕਰਨਾ ਤਾਂ ਪਬਲਿਕ ਕਰਨਾ, ਆਪਾਂ ਆਪਦੀ ਆਈਡੀ ਨੂੰ ਪਬਲਿਕ ਦੇ ਵਿੱਚ ਹੀ ਕਰਨਾ, ਇਹ ਜ਼ਰੂਰ ਧਿਆਨ ਰੱਖਣਾ। ਜੇ ਫਰੈਂਡਸ ਦੇ ਵਿੱਚ ਕਰ ਦਾਂਗੇ ਤਾਂ ਆਪਾਂ ਨੂੰ ਕੋਈ ਫਾਇਦਾ ਖਾਸ ਨਹੀਂ ਹੋਊਗਾ, ਕਿਉਂਕਿ ਆਪਣਾ ਪੇਜ ਇੱਕ ਫਰੈਂਡਸ ਤੱਕ ਨਿਰਭਰ ਰਹਿ ਜਾਊਗਾ। ਸੋ ਇਹ ਪਬਲਿਕ ਕਰਨਾ ਜੀ। ਪਬਲਿਕ ਤੋਂ ਬਾਅਦ ਫਿਰ ਆਪਾਂ ਨੈਕਸਟ ਕਰ ਦੇਣਾ। ਨੈਕਸਟ ਤੋਂ ਬਾਅਦ ਰਿਵਿਊ ਸਿਲੈਕਸ਼ਨ ਸ਼ੁਰੂ ਓਪਨ ਹੋ ਗਿਆ ਜੀ, ਇਹਨੂੰ ਆਪਾਂ ਕਨਫਰਮ ਕਰ ਦੇਣਾ ਜੀ। ਕਨਫਰਮ ਕਰਨ ਤੋਂ ਬਾਅਦ ਇਹਦੇ ਵਿੱਚ ਮੋਨੋਟਾਈਜ਼ ਟੂਲ ਓਪਨ ਹੋ ਗਿਆ। ਮੋਨੋਟਾਈਜ਼ ਟੂਲ ਓਪਨ ਤੋਂ ਹੋ ਹੋਣ ਤੋਂ ਬਾਅਦ ਆਪਾਂ ਫਿਰ ਨੈਕਸਟ ਤੇ ਕਲਿੱਕ ਕਰ ਦੇਣਾ। ਨੈਕਸਟ ਤੇ ਕਲਿੱਕ ਕਰਨ ਤੋਂ ਬਾਅਦ ਪ੍ਰੋਫੈਸ਼ਨਲ ਟੂਲ ਓਪਨ ਹੋ ਗਈ, ਜਿਹਦੇ ਵਿੱਚ ਆਪਾਂ ਨੂੰ ਸੱਤ ਦਿਨ ਦਾ, ਅਠਾਈ ਦਿਨ ਦਾ ਸਾਰਾ ਡਾਟਾ ਸ਼ੋ ਹੋਊਗਾ ਜਦੋਂ ਆਪਾਂ ਇੱਕ ਆਈਡੀ ਨੂੰ ਪ੍ਰੋਫੈਸ਼ਨਲ ਮੋਡ ਵਿੱਚ ਚੇਂਜ ਕਰ ਲਾਂਗੇ। ਤਾਂ ਆਪਾਂ ਫਿਰ ਨੈਕਸਟ ਕਲਿੱਕ ਕਰ ਲੈਣਾ। ਹਾਂਜੀ, ਹਾਂ, ਜਦੋਂ ਪ੍ਰੋਫਾਈਲ ਫਰੇਮ ਓਪਨ ਹੋ ਗਿਆ ਜੀ, ਉਹ ਕਹਿੰਦੇ ਸੈਲੀਬ੍ਰੇਟ your profile frame, ਇਸ ਤੋਂ ਆਪਾਂ ਉਹਨੂੰ ਸਕਿਪ ਵੀ ਕਰ ਸਕਦੇ ਹਾਂ ਤਾਂ ਨੈਕਸਟ ਵੀ ਕਲਿੱਕ ਕਰ ਸਕਦੇ ਹਾਂ। ਸੋ ਆਪਾਂ ਨੈਕਸਟ ਕਰ ਦਾਂਗੇ ਜੀ। ਫਿਨਿਸ਼ ਆ ਗਿਆ ਜੀ।
ਪ੍ਰੋਫੈਸ਼ਨਲ ਮੋਡ ਔਨ ਹੋ ਗਿਆ, ਰੈਡੀ ਹੋ ਚੁੱਕਾ ਜੀ। ਸੋ ਆਪਾਂ go to professional dashboard click ਕਰ ਲਾਂਗੇ। ਸੋ ਜੀ, ਆਪਾਂ ਹੁਣ ਵੇਖਾਂਗੇ ਇੱਕ ਰਿਫਰੈਸ਼ ਕਰਕੇ, ਆਪਣਾ ਪੇਜ ਆਈਡੀ ਪੇਜ ਵਿੱਚ ਕਨਵਰਟ ਹੋ ਗਈ ਆ। ਬਿਲਕੁਲ ਜੀ, ਪ੍ਰੋਫੈਸ਼ਨਲ ਡੈਸ਼ਬੋਰਡ ਓਪਨ ਕਲਿੱਕ ਕਰਾਂਗੇ ਤੇ ਆਪਾਂ ਪ੍ਰੋਫੈਸ਼ਨਲ ਡੈਸ਼ਬੋਰਡ ਪੇਜ ਤਰ੍ਹਾਂ ਓਪਨ ਹੋ ਗਿਆ ਜੀ। ਇੱਕ ਆਈਡੀ ਆਪਣੀ ਪੇਜ ਦੇ ਵਿੱਚ ਕਨਵਰਟ ਹੋ ਚੁੱਕੀ ਹੈ ਜੀ। ਇਹਦੇ ਵਿੱਚ ਆਪਾਂ ਹੁਣ ਕੰਟੈਂਟ ਗਰੋਥ, ਇਹਦੇ ਵਿੱਚ ਮੋਨੋਟਾਈਜ਼ ਵੀ ਓਪਨ ਹੋ ਗਿਆ ਜੀ। ਅਵੇਲੇਬਲ ਸਟਾਰ ਹੈਗਾ ਜੀ। ਕੰਟੈਂਟ ਮੋਨੋਟਾਈਜ਼ ਜਿਹੜੇ ਐਲੀਜੀਬਲ ਨੇ, ਇਹਨਾਂ ਨੂੰ ਆਪਾਂ ਕਿੱਦਾਂ ਇਨਵਾਈਟ ਕਰਕੇ ਦੱਸਾਂਗੇ ਕਿੱਦਾਂ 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 ਇੰਟਰਸਟ ਦਾ ਮੋਨੋਟਾਈਜ਼, ਕੰਟੈਂਟ ਮੋਨੋਟਾਈਜ਼ ਇੱਕ ਸਿੰਪਲ ਆਈਡੀ ਪੇਜ ਵਿੱਚ ਲੈ ਸਕਦੇ ਹਾਂ, ਇਹ ਅਗਲੀ ਵੀਡੀਓ ਵਿੱਚ ਜ਼ਰੂਰ ਦੱਸਾਂਗੇ। ਹੁਣ ਇਹ ਹੋ ਗਿਆ ਜੀ, ਇੱਕ ਪੇਜ ਬਣ ਗਿਆ। ਹੁਣ ਸਿੰਪਲ ਪੇਜ ਨੂੰ ਦੁਬਾਰਾ ਇੱਕ ਆਈਡੀ ਵਿੱਚ ਕਿੱਦਾਂ ਕਨਵਰਟ ਕਰ ਸਕਦੇ ਹਾਂ, ਉਸ ਦੇ ਲਈ ਜੀ ਆਪਾਂ ਫਿਰ ਪ੍ਰੋਫੈਸ਼ਨਲ ਡੈਸ਼ਬੋਰਡ ਨੂੰ ਕਲਿੱਕ ਕਰ ਲਾਂਗੇ। ਪ੍ਰੋਫੈਸ਼ਨਲ ਡੈਸ਼ਬੋਰਡ ਤੋਂ ਬਾਅਦ ਆਪਾਂ ਉਸੇ ਤਰੀਕੇ ਨਾਲ ਥ੍ਰੀ ਡਾਟ ਤੇ ਜਾ ਕੇ ਥ੍ਰੀ ਡਾਟ ਨੂੰ ਕਲਿੱਕ ਕਰਾਂਗੇ। ਫਿਰ ਉਸ ਤੋਂ ਬਾਅਦ ਉੱਥੇ ਟਰਨ ਸੈਟਿੰਗ ਦੇ ਵਿੱਚ ਟਰਨ ਆਫ ਪ੍ਰੋਫੈਸ਼ਨਲ ਮੋਡ ਲਿਖਿਆ ਹੋਇਆ ਜੀ, ਉਸ ਨੂੰ ਕਲਿੱਕ ਕਰ ਲਾਂਗੇ। ਉਸ ਤੋਂ ਗਾਂਹ ਕੰਟੀਨਿਊ, ਕੰਟੀਨਿਊ ਤੋਂ ਬਾਅਦ ਪ੍ਰੋਫੈਸ਼ਨਲ ਮੋਡ ਦੇ ਵਿੱਚ ਟਰਨ ਆਫ ਪ੍ਰੋਫੈਸ਼ਨਲ ਮੋਡ ਕਰ ਦਾਂਗੇ ਆਪਾਂ। ਤੇ ਉਸ ਤੋਂ ਬਾਅਦ ਆ ਗਿਆ ਜੀ professional mode turn off successful। ਸੋ ਜੀ, ਆਪਾਂ ਰਿਵਿਊ ਡਿਫਾਲਟ ਸੈਟਿੰਗ, ਨੈਕਸਟ ਤੇ ਕਨਫਰਮ ਤੇ ਡਨ। ਬਸ ਇਹ ਡਨ ਹੋ ਗਿਆ ਜੀ ਆਪਣਾ। ਫਿਰ ਰੀਫਰੈਸ਼ ਕਰਕੇ ਵਿਖਾਵਾਂਗੇ ਤੁਹਾਨੂੰ ਤੇ ਬਿਲਕੁਲ ਵੇਖੋ ਜੀ, ਆਪਣੀ ਫਿਰ ਦੁਬਾਰਾ ਉਹ ਆਈਡੀ ਹੀ ਸਿੰਪਲ ਇੱਕ ਫੇਸਬੁੱਕ ਆਈਡੀ ਵਿੱਚ ਕਨਵਰਟ ਹੋ ਗਈ। ਇਸ ਤਰੀਕੇ ਨਾਲ ਆਪਾਂ ਆਪਣੀ ਸਿੰਪਲ ਆਈਡੀ ਨੂੰ ਪੇਜ ਵਿੱਚ ਕਨਵਰਟ ਕਰ ਸਕਦੇ ਹਾਂ। ਪਰ ਇਹ ਜ਼ਰੂਰ ਧਿਆਨ ਦਿਓ, ਧਿਆਨ ਦੇਣਾ ਆਪਾਂ ਕਿ ਫਰੈਂਡ ਪੰਜ ਹਜ਼ਾਰ ਤੱਕ, ਉੱਥੋਂ ਤੱਕ ਹੀ ਆਪਾਂ ਇਹਨੂੰ ਕਨਵਰਟ ਕਰੀਏ ਤਾਂ ਜੋ ਇੱਕ ਆਪਾਂ ਨੂੰ ਪੇਜ ਵਿੱਚ ਵੀ ਗਾਂਹ ਬੈਨੀਫਿਟ ਹੋ ਸਕੇ। ਸੋ ਜੀ, ਇਹ ਸੀ ਆਈਡੀ ਆਪਣੀ ਵੀਡੀਓ।